ਹੈਲੋ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਮੇਰੇ ਚੈਨਲ ਤੇ। ਜੋਰਡਨ ਦੇਖਦਾ ਮੇਰੇ ਵੱਲ, ਸੁੱਤਾ ਉੱਠ ਕੇ ਕਹਿੰਦਾ, "ਮੰਮਾ, ਮੇਰਾ ਮੋਟਰਸਾਈਕਲ, ਮਾਈ ਬਿਗਰ ਮੋਟਰਸਾਈਕਲ।" ਕੱਲ੍ਹ ਇਹਦੇ ਲਈ ਸਾਈਕਲ ਲੈ ਕੇ ਆਂਦਾ ਸੀ, ਮੋਟਰਸਾਈਕਲ ਮੇਰੇ ਮੂੰਹ ਵਿੱਚੋਂ ਵੀ ਨਿਕਲਦਾ। ਸਾਈਕਲ ਲੈ ਕੇ ਆਂਦਾ ਸੀ ਤਾਂ ਉਹਨੂੰ ਇਹ ਕਹਿੰਦਾ, "ਮੇਰਾ ਮੋਟਰਸਾਈਕਲ ਆ।" ਜੋਰਡਨ ਦਾ ਮੋਟਰਸਾਈਕਲ ਇੱਥੇ ਖੜਾ ਆ ਤੇ ਚੜ੍ਹ ਕੇ ਦਿਖਾ ਉੱਤੇ ਉੱਤੇ। ਜੋਰਡਨ ਮੋਟਰਸਾਈਕਲ ਤੇ ਚੜ੍ਹ ਜਾਂਦਾ ਆਪਣੇ ਤੇ? ਜੋਰਡਨ, ਤੂੰ ਕੀ ਖਾਂਦਾ? ਕੀ ਆ ਇਹ? ਇਹ ਆ ਗੋਲਾਂ।
ਗੋਲਾ।
ਗੋਲਾਂ, ਹਾਂ, ਅਸੀਂ ਇੰਡੀਆ 'ਚ ਖਾਂਦੇ ਹੁੰਦੇ ਸੀਗੇ। ਉੱਥੇ ਵੱਡੇ ਵੱਡੇ ਦਰਖਤਾਂ ਨੂੰ ਲੱਗਦੀਆਂ ਹੁੰਦੀਆਂ ਸੀਗੀਆਂ। ਹੁਣ ਦਾ ਤਾਂ ਕੁਝ ਪਤਾ ਨਹੀਂ, ਪਰ ਆਹ ਇੱਕ ਇਹ ਹੁੰਦੀ ਸੀਗੀਆਂ, ਇਹ ਥੋੜ੍ਹੀਆਂ ਖੱਟੀਆਂ ਖੱਟੀਆਂ ਲੱਗਦੀਆਂ ਹੁੰਦੀਆਂ ਸੀ ਤੇ ਇੱਕ ਵਾਈਟ ਕਲਰ ਦੀਆਂ ਹੁੰਦੀਆਂ ਸੀਗੀਆਂ, ਉਹਨੂੰ ਅਸੀਂ ਕਹਿੰਦੇ ਹੁੰਦੇ ਸੀ ਬਦਾਨਾ।
No, look like it purple.
ਹਾਂ, ਉਹ ਪਰਪਲ ਆ, ਹਾਂ, ਡਾਰਕ ਪਰਪਲ ਆ। ਠੰਡਾ ਮੌਸਮ ਆ। ਹਾਏ, ਹਵਾ ਵੀ ਕਿੰਨੀ ਸੋਹਣੀ ਚੱਲਦੀ ਆ। ਤੇ ਕੱਲ੍ਹ ਨਾ ਮੈਂ ਤੁਹਾਨੂੰ ਦੱਸਿਆ ਸੀ ਵੀ ਅਸੀਂ ਕੱਲ੍ਹ ਬੱਟੇ ਲੈ ਕੇ ਆਂਦੇ ਸੀਗੇ ਆਪਣੇ ਫਰੰਟ ਯਾਰਡ ਦੇ ਲਈ। ਜੋਰਡਨ, ਡੋਰ ਕਲੋਜ਼ ਕਰਕੇ ਆ ਪੁੱਤ। ਆਪਣੇ ਫਰੰਟ ਯਾਰਡ ਦੇ ਲਈ ਨਾ ਬੱਟੇ ਲੈ ਕੇ ਆਂਦੇ ਸੀਗੇ ਤਾਂ ਕਿ ਅਸੀਂ ਇੱਥੋਂ ਥੋੜ੍ਹਾ ਮੇਕਓਵਰ ਕਰ ਦਈਏ। ਤੇ ਪਰ ਕੱਲ੍ਹ ਟਾਈਮ ਨਹੀਂ ਲੱਗਾ, ਪ੍ਰਾਹੁਣੇ ਆ ਗਏ, ਤਾਂ ਸੋਚਿਆ ਚਲੋ ਅੱਜ ਕਰਦੇ ਹਾਂ। ਤੇ ਦੇਖੋ ਨਾ, ਧੁੱਪ ਦਾ ਕਰਕੇ ਫਿਰ ਸਾਰੇ ਖਰਾਬ ਹੋਈ ਜਾਂਦੇ ਆ। ਤੇ ਉੱਦਾਂ ਵੀ ਚਲੋ ਇੱਥੇ ਥੋੜ੍ਹਾ ਬੱਟੇ ਪਾ ਲੂੰਗੇ ਤਾਂ ਵਧੀਆ ਹੋ ਜਾਣਾ ਆ। ਹੁਣ ਆਪਾਂ ਲੱਗੇ ਆ ਇੱਥੋਂ ਸਫਾਈ ਕਰਨ ਸਾਰੀ, ਤੇ ਫਿਰ ਆਪਾਂ ਇੱਥੇ ਬੱਟੇ ਪਾਉਂਗੇ, ਕਿਉਂਕਿ ਉਹ ਤੋਂ ਪਹਿਲਾਂ ਆਪਾਂ ਆਹ ਜਿਹੜਾ ਪੇਪਰ ਆ, ਇਹ ਤਰਪਾਲ ਜੇ ਵਾਂਗੂ ਆ, ਪੇਪਰ ਵਾਲੀ ਤਰਪਾਲ ਆ, ਇਹਨੂੰ ਇੱਥੇ ਸਾਰੇ ਵਿਛਾਉਣਾ ਆ, ਫਿਰ ਬੱਟੇ ਪਾਉਣੇ ਆਪਾਂ। ਹਾਂਜੀ ਜੋਰਡਨ।
Shoe, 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 shower.
Shower ਆ। ਉਹ ਗੁਲਦਸਤਾ ਬਣਾ ਲਿਆ, ਜਿਹੜੇ ਆਪਾਂ ਉਹ ਆਪਣੇ ਫਲਾਵਰਸ ਤੋੜੇ ਆ, ਜਿਹੜੇ ਵਧੀਆ ਵਧੀਆ ਫੁੱਲ ਸੀ ਆਪਾਂ ਰੱਖ ਲਏ। ਆ ਮੇਰੇ ਕੋਲ ਪੌਟ ਸੀਗਾ, ਉਹਦੇ ਵਿੱਚ ਮੈਂ ਫਲਾਵਰ ਰੱਖ ਦਿੱਤੇ ਆਪਣੇ ਇੱਦਾਂ। ਜੋਰਡਨ, ਛੇਤੀ ਬ੍ਰੇਕਫਾਸਟ ਕਰੋ, ਹੈਲਪ ਕਰਨੀ ਆ ਫੇਰ। ਆਪਾਂ ਸਾਰੇ ਬੋਰੇ ਕੱਢ ਕੇ ਇੱਥੇ ਰੱਖ ਲਏ ਆ ਤੇ ਕਿਆਰੀ 'ਚ ਜਿਹੜੇ ਵਾਧੂ ਫੁੱਲ ਸੀ ਉਹ ਮੈਂ ਕੱਢ ਦਿੱਤੇ ਆ, ਜਿਹੜੇ ਆਪਣੇ ਆਪ ਹੀ ਉੱਗੇ ਸੀਗੇ। ਆਪਾਂ ਸਿਰਫ ਆਹ ਪੰਜ ਗੁਲਾਬਾਂ ਦੇ ਬੂਟੇ ਰੱਖਣੇ ਆ।
ਜਾਰਡਨ ਵੀ ਮੂੰਹ ਧੋ ਕੇ ਆ ਗਿਆ ਆ। ਉਹਨੇ ਆਪਣੀਆਂ
Mommy, look down there.
ਕੁਛ ਨਹੀਂ ਹੈਗਾ, ਉਹਦੇ ਬਗਸ ਆ। ਜਾਰਡਨ ਨੇ ਆਪਣਾ ਬ੍ਰੇਕਫਾਸਟ ਕਰ ਲਿਆ ਆ ਤੇ ਹੁਣ ਇਹ ਮੇਰੀ ਹੈਲਪ ਕਰਾਊਗਾ। ਜਾਰਡਨ, ਹੈਲਪ ਕਿੰਨੀ ਕਰਾਉਣੀ ਮੰਮਾ ਦੀ? ਇੰਨੀ? ਅੱਛਾ ਜੀ। ਓ ਜਾਰਡਨ, ਕਿਤੇ ਕੋਲ ਕੀ ਆ? ਸਨਫਲਾਵਰ ਹੈ ਪੁੱਤ ਇਹ। ਇੱਦਾਂ ਸਿੱਧੇ ਕਰੋ ਉਧਰ ਨੂੰ। ਇੱਦਾਂ ਕਰੋ, ਇੱਦਾਂ। ਹਵਾ ਉੱਧਰਲੀ ਹੈ ਨਾ। ਦੇਖੋ ਓ। ਹੁਣ ਅਸੀਂ ਵੇਟ ਕਰਦੇ ਹਾਂ ਜਾਰਡਨ ਦੇ ਡੈਡਾ ਦੀ, ਕਿਉਂਕਿ ਉਹਨੇ ਹੈਲਪ ਕਰਾਉਣੀ ਹੈ ਸਾਡੀ ਆ ਬੱਟੇ ਪਾਉਣ 'ਚ। ਤੇ ਸਟੋਰ ਤੋਂ ਆਉਗੇ ਤਾਂ ਬਾਕੀ ਦਾ ਕੰਮ ਆਪਾਂ ਫਿਨਿਸ਼ ਕਰਦੇ ਹਾਂ। ਜਾਰਡਨ, ਇੱਕ ਦੋ ਦਿਨ ਹੋਰ ਆ, ਫਿਰ ਤਾਂ ਤੂੰ ਬਹੁਤ ਦੌੜਾਉਣੀ ਸ਼ੁਰੂ ਕਰ ਦੇਣੀ ਨਾ। ਨਾਲੇ ਤੂੰ ਕਿੰਨਾ ਕਿਊਟ ਲੱਗਦਾ ਆ। ਮੋਹਰੇ ਵੀ ਦੇਖੋ, ਪੈਡਲ ਵੱਲ ਨਹੀਂ ਇਕੱਲਾ ਦੇਖਣਾ। ਅੱਛਾ, ਹੁਣ ਡਰ ਨਿਕਲ ਗਿਆ ਨਾ, ਉਹ ਤੇਜ਼ ਵੀ ਹੋ ਗਿਆ। ਮੋਹਰੇ ਦੇਖੋ ਮੇਰਾ ਪੁੱਤ।
ਪੂਰੀ ਹੈ? ਨਹੀਂ। ਹਾਂ, ਖਿੱਚ ਲੈ ਫਿਰ। ਇੱਧਰ ਵਾਧੂ ਹੈ। ਹੁਣ ਪੂਰੀ ਹੈ। ਚਲੋ।
ਆ ਤੇ ਆਪਾਂ ਗੁਲਾਬਾਂ ਦੇ ਆਲੇ ਦੁਆਲੇ ਇਦਾਂ ਹਨਾ ਇਹ ਲੱਕੜ ਦਾ ਡਿਜ਼ਾਈਨ ਜਿਹਾ ਲਗਾਤਾ। ਤੇ ਵੱਟੀਆਂ ਗੰਦੀਆਂ ਬਹੁਤ, ਇਹਨਾਂ ਨੂੰ ਵਾਸ਼ ਕਰਨਾ ਪੈਣਾ ਹੈ। ਹੈਂ? ਅੱਛਾ ਜੀ। ਮਿੱਟੀ ਬਹੁਤ ਜਾਰਡਨ।
ਮਿੱਟੀ ਆ। ਜਾਰਡਨ ਮੂਵ, ਇੱਥੇ ਤਾਂ ਹੁਣ ਮਿੱਟੀ ਉੜਨੀ, ਪਰਾਂ ਹੋ ਜਾ।
ਇੱਕ, ਦੋ, ਚਾਰ। ਦੋ ਤੋਂ ਬਾਅਦ ਕਹਿੰਦਾ ਚਾਰ, ਛੇ। ਆ ਤੂੰ ਕਿੱਦਾਂ ਗਿਣਤੀ ਜਾਂਦਾ ਓਏ? ਹਾਂ, ਮੇਰੇ ਬੱਚੇ ਨੂੰ ਇੱਕ ਦੋ ਆਉਂਦਾ। ਚਲੋ ਜੀ, ਉੱਥੇ ਵਿੱਚ ਪਾ ਦੋ, ਵਿੱਚ ਪਾ ਦੋ। ਛੱਡ ਦੋ, ਛੱਡ ਦੋ, ਛੱਡ ਦੋ ਮੇਰਾ ਬਾਬੂ। ਯਾ। ਟੂ, ਅੱਛਾ, ਟੂ ਮੋਰ ਹੈ ਨਾ।
ਦੋ, ਚਾਰ।
ਦੋ, ਚਾਰ। ਚਲੋ ਜੀ, ਅਸੀਂ ਆਪਣਾ ਫਰੰਟ ਯਾਰਡ ਕਰ ਲਿਆ ਹੈ ਤਿਆਰ ਤੇ ਬੱਟੇ ਪਾ ਤੇ ਲਾਈਟਾਂ ਵੀ ਲਗਾਤੀਆਂ ਆ। ਆ ਸੋਲਰ ਲਾਈਟਸ ਆ, ਰਾਤ ਨੂੰ ਜਲੂਗੀਆਂ। ਤੇ ਦੇਖੋ ਬਈ, ਜਾਰਡਨ ਗਿਣਦਾ ਆ, ਇੱਕ, ਦੋ, ਤਿੰਨ, ਨਹੀਂ, ਇੱਕ, ਦੋ, ਦੋ ਤੋਂ ਬਾਅਦ ਸਿੱਧਾ ਚਾਰ, ਚਾਰ ਤੋਂ ਬਾਅਦ ਛੇ। ਜਾਰਡਨ, ਸੋਹਣਾ ਹੈ ਆਪਣਾ ਗਾਰਡਨ ਹੁਣ। ਅੱਛਾ ਜੀ, ਕਿੰਨਾ ਸੋਹਣਾ? ਬਹੁਤ। ਹੱਥ ਕਰਕੇ ਦਿਖਾ ਦਿੰਦਾ ਏਦਾਂ, ਦੂਰ ਜਾ ਕੇ ਦਿਖਾਉਂਦੀ ਆ। ਛੇ ਅਸੀਂ ਲਾਈਟਸ ਮੂਹਰੇ ਲਗਾਈਆਂ ਆ ਤੇ ਜੇ ਕਿਤੇ ਲੋੜ ਪਈ ਤਾਂ ਅਸੀਂ ਉਹ ਬੈਕ ਸਾਈਡ ਤੇ ਵੀ ਇੱਕ ਇੱਕ ਲਗਾ ਦੂੰਗੇ। ਤੇ ਫਿਲਹਾਲ ਤਾਂ ਅਸੀਂ ਛੇ ਹੀ ਲੈ ਕੇ ਆਂਦੀਆਂ ਸੀਗੀਆਂ। ਬੱਚੇ, thank you, Jordan ਨੇ ਬਹੁਤ ਹੈਲਪ ਕਰਾਈ ਸਾਡੀ, ਹਨਾ? ਕਿੰਨੀ ਹੈਲਪ ਕਰਾਈ। ਚਲੋ ਅੰਦਰ ਜਾਂਦੇ। ਹੁਣ ਗਰਮੀ ਹੋ ਗਈ ਆ, ਫਿਰ ਮੌਸਮ ਵਧੀਆ ਸੀਗਾ ਪਰ ਥੱਕ ਹੋ ਗਿਆ।
I am dancing.
ਆਹੋ, ਤੂੰ ਡਾਂਸ ਕਰਦਾ ਆ। ਮੈਂ ਕਿਹਾ ਫੋਟੋ ਕਰਾ ਲਾ ਉੱਥੇ, ਮੈਂ ਤੇਰੀ ਫੋਟੋ ਖਿੱਚਾਂ ਨਾ। ਹਾਂ, 1% ਵੀ ਖੜਾ ਹੋ ਕੇ ਇਹਨੇ ਫੋਟੋ ਨਹੀਂ ਸਹੀ ਕਰਾਈ।
I am the
ਓਏ, ਆ ਕੀ ਹੁੰਦਾ ਹੈ? ਨਾਲੇ ਤੂੰ ਕਹਿੰਦਾ ਮੰਮਾ ਮੈਂ ਟਾਕੋ ਬੈਲ ਖਾਣਾ ਤੇ ਨਾਲੇ ਤੂੰ ਹਵਾ ਭਰਨ ਲੱਗ ਪਿਆ ਫੁੱਟਬਾਲ 'ਚ। ਹਾਂ।
Let me do.
ਹਾਂ, ਬਾਅਦ ਚ ਕਰਿਓ। ਇਹਨੂੰ ਵੀ ਚੱਕ ਕੇ ਰੱਖੋ ਅੰਦਰ, ਅੰਦਰ ਰੱਖੋ ਇਹਨੂੰ। ਹਾਂ, ਜਿੱਥੋਂ ਚੱਕਿਆ ਸੀ ਉੱਥੇ ਰੱਖੋ। ਓਕੇ, ਹਾਂ, ਚਲੋ। ਹਾਈ ਹਾਈ, ਓਕੇ।
Yeah.
ਜਦੋਂ ਸਾਨੂੰ ਛੁੱਟੀ ਹੁੰਦੀ ਨਾ ਇਕੱਠਿਆਂ ਨੂੰ, ਮੈਨੂੰ ਤੇ ਜਾਰਡਨ ਦੇ ਡੈਡ ਨੂੰ, ਉਦੋਂ ਇਹਨਾਂ ਨੂੰ ਪਤਾ ਹੁੰਦਾ ਨਾ ਵੀ ਟਾਕੋ ਬੈਲ ਖਾਣ ਜਾਣਾ ਆ। ਤੇ ਅੰਕਿਤਾ ਤਾਂ ਸਵੇਰ ਦੀ ਮਗਰ ਪਈ ਆ। ਤੇ ਹੁਣ ਅਸੀਂ ਇਹਨਾਂ ਨੂੰ ਡਿਨਰ ਕਰਾਉਣ ਲੈ ਕੇ ਚੱਲੇ ਆ ਟਾਕੋ ਬੈਲ ਤੇ। ਕਿੱਧਰ ਚਲ ਗਿਆ? ਕਿੱਥੇ ਆ? ਇੱਧਰ ਆ, ਕਮ ਆ ਤੇਰੀ ਸੀਟ, ਚਲੋ। ਹਾਂ, ਅਸੀਂ ਆ ਗਏ ਆ ਟਾਕੋ ਬੈਲ ਤੇ ਤੇ ਬੈਠੇ ਆ, ਵੇਟ ਕਰਦੇ ਆ ਖਾਣੇ ਦੀ। ਹਾਂ, ਬਾਹਰ ਗਰਮੀ ਆ ਤੇ ਅੰਦਰ ਬਹੁਤ ਜ਼ਿਆਦਾ ਠੰਡ ਕੀਤੀ ਹੈ ਨਾ। ਹਾਂਜੀ, ਨਾਨਾ ਬੂਬੂ। ਇਹ ਨਾਨਾ ਬੂਬੂ ਕੀ ਹੁੰਦਾ? ਕੀ ਹੁੰਦਾ ਨਾਨਾ ਬੂਬੂ?
Ashley.
ਅੱਛਾ, ਐਸ਼ਲੀ ਨੇ ਸਿਖਾਇਆ, ਐਸ਼ਲੀ ਨੇ ਸਿਖਾਇਆ ਨਾਨਾ ਬੂਬੂ। ਲਓ, ਯਮੀ ਆ। ਜਿਹੜਾ ਮੇਰਾ ਫੂਡ ਆ, ਉਹ ਜਾਰਡਨ ਦਾ ਫੂਡ ਆ। ਮੇਰਾ ਕਰੰਚ ਰੈਪ ਉੱਤੇ ਦੰਦੀ ਵੱਢ ਕੇ ਮੈਨੂੰ ਦੇ ਦਿੱਤਾ।
2 hours later.
ਲਓ ਵੀ, ਸ਼ਾਮ ਦਾ ਟਾਈਮ ਸੀਗਾ ਤੇ ਅਸੀਂ ਬਾਹਰ ਬੈਠੇ ਸੀਗੇ, ਵਾਕ ਕਰਦੇ ਸੀਗੇ ਤੇ ਹੁਣ ਸਾਡੀਆਂ ਲਾਈਟਾਂ ਜਿਹੜੀਆਂ ਆਪ ਹੀ ਜਗ ਗਈਆਂ ਆ, ਸੋਲਰ ਲਾਈਟਸ ਜਿਹੜੀਆਂ ਲਾਈਆਂ ਸੀ। ਇਹ ਆ ਸਾਡੇ ਫਰੰਟ ਯਾਰਡ ਦਾ ਵਿਊ, ਕਿੰਨਾ ਸੋਹਣਾ ਲੱਗਦਾ ਆ। ਆਹ ਲਾਈਟਾਂ ਦੇ ਵਿੱਚ ਡਿਜ਼ਾਈਨ ਵੀ ਬੜਾ ਵਧੀਆ ਆ, ਇਹ ਨਾਲ ਹੋਰ ਵੀ ਟੌਰ ਬਣ ਗਈ।
ਦੂਰੋਂ ਵੀ ਬਹੁਤ ਹੀ ਵਧੀਆ ਲੱਗਦੀਆਂ। ਵੀ ਇੱਧਰ ਦੇਖ ਲਓ, ਸ਼ਾਮ ਨੂੰ ਲੱਗਾ ਹੈ ਸਾਈਕਲ ਚਲਾਉਣ ਜੋਰਡਨ, ਤੇ ਹੁਣ ਟ੍ਰੇਨਡ ਹੋ ਗਿਆ ਆ। ਇਹਨੂੰ ਮੈਂ ਪੂਰਾ ਗੇੜਾ ਉੱਪਰ ਦੀ ਸਾਡੇ ਗੁਆਂਢ ਚ ਕਢਾ ਕੇ ਲੈ ਕੇ ਆਈ ਆ। ਹਾਂਜੀ।
Oh, Dada, help me.
ਅੱਛਾ ਜੀ। ਤੇ ਸਾਰੇ ਇਹਦੇ ਬਾਈਕ ਵਾਲਾ ਦੇਖਦੇ ਸੀ ਕਿਉਂਕਿ ਇਹਨੂੰ ਲਾਈਟਸ ਲਾਈਆਂ ਆ ਨਾ, ਤੇ ਕਿੰਨੇ ਨਿਆਣਿਆਂ ਨੂੰ ਇਹਦੀ ਬਾਈਕ ਕੋਲ ਆ ਕੇ ਦੇਖ ਕੇ ਜਾਂਦੇ ਆ। ਤੇ ਚਲੋ ਜੀ, ਇਹ ਸੀ ਅੱਜ ਦੀ ਸਾਡੀ ਵੀਡੀਓ। I hope ਤੁਹਾਨੂੰ ਪਸੰਦ ਆਊਗੀ। ਮਿਲਦੇ ਆ ਤੁਹਾਨੂੰ ਅਗਲੀ ਵੀਡੀਓ 'ਚ। ਅੱਜ ਦੇ ਲਈ ਇੰਨਾ ਹੀ। ਜੋਰਡਨ, ਬਾਏ ਬਾਏ ਕਰ ਦੋ।
Bye bye.
See you in next time.
See you next time.
Sat Sri ਅਕਾਲ ਜੀ, ਹੱਥ ਜੋੜ ਕੇ ਸਤਿ ਸ੍ਰੀ ਅਕਾਲ ਨਾਲੇ ਬੁਲਾ ਦੋ। ਚਲੋ।